ਸਭ ਤੋਂ ਪਹਿਲਾਂ ਮੈਨੇ ਚਾਰ ਗੋਲਡ ਮੈਡਲ ਲਏ long jump, relay race, 100 metre athletic ਦੇ ਵਿੱਚ, ਅਤੇ ਉਸ ਤੋਂ ਬਾਅਦ ਫਿਰ ਮੇਰੀ ਸਿਲੈਕਸ਼ਨ ਹੋਈ। ਫਿਰ ਮੈਂ ਰੋਇੰਗ ਗੇਮ ਕੀਤੀ, ਉਹਦੇ ਵਿੱਚ ਹੁਣ ਤੱਕ ਮੈਂ ਸੱਤ ਮੈਡਲ ਲਏ ਨੇ ਅਤੇ ਮੇਰੇ ਕੋਲ ਕੁੱਲ ਮੈਡਲ 200 ਮੈਡਲ ਹੈਗੇ ਕੁੱਲ। ਪਹਿਲਾ ਮੈਡਲ ਮੇਰਾ ਖੇਡਾਂ ਵਤਨ ਪੰਜਾਬ 'ਚੋਂ ਆਇਆ। ਇੰਡੋਰ ਰੋਇੰਗ ਚੈਂਪੀਅਨਸ਼ਿਪ ਹੋਈ ਸੀ ਸਟੇਟ ਲੈਵਲ ਬਠਿੰਡੇ, ਉੱਥੋਂ ਮੇਰੇ ਦੋ ਮੈਡਲ ਆਏ, ਇੱਕ ਸਿਲਵਰ, ਇੱਕ ਬ੍ਰੌਂਜ਼। ਖੇਡਾਂ ਵਤਨ ਪੰਜਾਬ ਦਾ ਭਾਗ ਦੂਜਾ ਹੋਇਆ ਸੀ, ਉਹਦੇ ਵਿੱਚ ਮੇਰੇ ਤਿੰਨ ਮੈਡਲ ਆਏ, ਤਿੰਨ ਸਿਲਵਰ, ਇੱਕ ਬ੍ਰੌਂਜ਼, ਚਾਰ ਮੈਡਲ ਆਏ।
ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹੀ ਗੱਲ ਕਹਿਣਾ ਗਾ ਵੀ ਉਹ ਆਪਣੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਕੋਈ ਵੱਡਾ ਇਹ ਵਿੰਗ ਬਣਾਇਆ ਜਾਵੇ। ਜਿਹੜੇ ਗਰੀਬ ਘਰਾਂ ਦੇ ਬੱਚੇ ਨੇ, ਉਹ ਨਾ ਇੱਦਾਂ ਹੀ ਰਹੇ ਪਏ ਨੇਗੇ, ਕਿਉਂਕਿ ਘਰੇ ਗਰੀਬੀ ਹੈਗੀ। ਅਗਲਾ ਮਾਂ ਪਿਓ ਵੀ ਚੀਜ਼ ਸੋਚਦਾ ਗਾ ਵੀ ਮੈਂ ਬੱਚਿਆਂ ਨੂੰ ਕਿੱਥੇ ਤੋਰਾਂ, ਮੈਂ ਕਿੱਥੋਂ ਇੰਨਾ ਪੈਸਾ ਲੈ ਕੇ ਆਊਂਗਾ। ਅੱਜ ਰੋਟੀ ਦਾ ਫਿਕਰ ਹੈ ਜੀ। ਗਰੀਬ ਘਰਾਂ ਦੇ ਬੱਚੇ ਨੇਗੇ, ਉਹਨਾਂ ਮਾਂ ਬਾਪ ਨੂੰ ਇਹ ਫਿਕਰ ਹੈ ਵੀ ਸ਼ਾਮ ਨੂੰ ਅਸੀਂ ਬੱਚਿਆਂ ਨੂੰ ਰੋਟੀ ਖਵਾ ਸਕਦੇ ਆਂਗੇ। ਬਹੁਤ ਔਖਾ ਗਾ ਜੀ।
ਕਹਿੰਦੇ ਨੇ ਵੀ ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। Prime News Network ਤੇ ਤੁਹਾਡਾ ਸਵਾਗਤ ਹੈ। ਮੈਂ ਗੁਰਮੀਤ ਸਿੰਘ ਬਰਨਾਲਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਕਹਿੰਦੇ ਨੇ ਵੀ ਦੁਨੀਆ ਤੇ ਜਿਹੜੀਆਂ ਕੁੜੀਆਂ ਨੇ ਉਹ ਕਾਸੇ ਜੋਗੀਆਂ ਨਹੀਂ, ਪਰ ਜੋ ਅੱਜ ਦਾ ਸਮਾਂ ਚੱਲ ਰਿਹਾ ਹੈ, ਇਹਨਾਂ ਦੇ ਵਿੱਚ ਇਹਨਾਂ ਕੁੜੀਆਂ ਨੇ ਸਭ ਕੁਝ ਉਲਟ ਕਰਕੇ ਵਿਖਾ ਦਿੱਤਾ ਹੈ। ਹਰ ਫੀਲਡ ਦੇ ਵਿੱਚ, ਚਾਹੇ ਉਹ ਪੜ੍ਹਾਈ ਪੱਖ ਤੋਂ ਹੋਵੇ, ਚਾਹੇ ਉਹ ਖੇਡਾਂ ਪੱਖ ਤੋਂ ਹੋਵੇ, ਚਾਹੇ ਬਿਜ਼ਨਸ ਪੱਖ ਤੋਂ ਹੋਵੇ, ਹਰ ਪਾਸੇ ਕੁੜੀਆਂ ਨੇ ਮੱਲਾਂ ਮਾਰੀਆਂ ਨੇ। ਹਰ ਪਾਸੇ ਮੁੰਡਿਆਂ ਤੋਂ ਮੋਹਰੀ ਹੋ ਕੇ ਜੋ ਰੋਲ ਅਦਾ ਕੀਤਾ, ਆਪਣੇ ਮਾਪਿਆਂ ਦਾ ਜੋ ਨਾਮ ਉੱਚਾ ਕੀਤਾ ਅਤੇ ਰੌਸ਼ਨ ਕੀਤਾ। ਅਜਿਹੀ ਹੀ ਇੱਕ ਕੁੜੀ ਨਾਲ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਸ ਦਾ ਨਾਂ ਗਗਨਪ੍ਰੀਤ ਕੌਰ ਹੈ, ਜੋ ਕਿ ਇੱਕ ਬਰਨਾਲਾ ਜ਼ਿਲ੍ਹਾ ਦੇ ਕੋਟਦੁੰਨਾ ਪਿੰਡ ਦੀ ਰਹਿਣ ਵਾਲੀ ਹੈ। ਅਤੇ ਅੱਜ ਅਸੀਂ ਉਸ ਕੁੜੀ ਨਾਲ ਗੱਲਬਾਤ ਕਰਨ ਲਈ ਪਿੰਡ ਨੰਗਲ ਵਿਖੇ ਪਹੁੰਚੇ ਹਾਂ। ਨੰਗਲ ਵਿਖੇ ਪਹੁੰਚਣ ਦਾ ਸਾਡਾ ਜੋ ਮੇਨ ਮਕਸਦ ਹੈ, ਗਗਨਪ੍ਰੀਤ ਜੋ ਬੇਟੀ ਹੈ, ਉਹਨਾਂ ਦੇ ਪਿਤਾ ਜੀ ਜੋ ਇੱਥੇ ਨੰਗਲ ਪਿੰਡ ਦੇ ਗੁਰੂ ਘਰ ਦੇ ਵਿੱਚ ਇੱਕ ਗ੍ਰੰਥੀ ਵਜੋਂ ਸੇਵਾ ਨਿਭਾ ਰਹੇ ਹਨ। ਇਸ ਕਰਕੇ ਅਸੀਂ ਅੱਜ ਨੰਗਲ ਪਿੰਡ ਪਹੁੰਚ ਕੇ ਇਹ ਬੇਟੀ ਨਾਲ ਇੱਕ ਸਪੈਸ਼ਲ ਅਸੀਂ ਮੁਲਾਕਾਤ ਕਰਨ ਪਹੁੰਚੇ ਹਾਂ, ਕਿਉਂਕਿ ਜਿਹੜੀ ਕੁੜੀ ਹੈ ਗਗਨਪ੍ਰੀਤ ਕੌਰ, ਜੋ ਮਹਿਜ ਅਜੇ 13 ਸਾਲਾਂ ਦੀ ਹੈ, ਜੋ ਕਿ ਵਾਟਰ ਬੋਟ ਗੇਮ ਦੇ ਨਾਲ ਨਾਲ ਇਹ ਅਥਲੈਟਿਕ ਵਿੱਚ ਵੀ ਇਹ ਕੁੜੀ ਨੇ ਆਪਣਾ ਨਾਮ ਬਣਾ ਚੁੱਕੀ ਹੈ। ਅਸੀਂ ਗੱਲ ਕਰਦੇ ਹਾਂ ਗੁੜੀਆ ਗਗਨਪ੍ਰੀਤ ਕੌਰ ਨਾਲ ਕਿ ਉਹਨਾਂ ਨੇ ਕਿਹੜੀਆਂ-ਕਿਹੜੀਆਂ ਗੇਮਾਂ ਖੇਡੀਆਂ ਨੇ, ਕਿਹੜੀਆਂ-ਕਿਹੜੀਆਂ ਗੇਮਾਂ ਦੇ ਵਿੱਚੋਂ ਕੀ ਕੀ ਉਹਨਾਂ ਨੇ ਜੋ ਪ੍ਰਾਈਜ਼ ਹੈ, ਜੋ ਮੈਡਲ ਹਾਸਲ ਕੀਤੇ ਆ। ਹਾਂਜੀ ਬੇਟਾ ਜੀ ਗਗਨਪ੍ਰੀਤ ਕੌਰ, Prime News Network 'ਤੇ ਤੁਹਾਡਾ ਸਵਾਗਤ ਹੈ ਜੀ।
ਮੈਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਮੈਂ ਗਗਨਪ੍ਰੀਤ ਕੌਰ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਭ ਤੋਂ ਪਹਿਲਾਂ ਮੈਨੇ ਚਾਰ ਗੋਲਡ ਮੈਡਲ ਲਏ, long jump, relay race, 100 metre athletic ਦੇ ਵਿੱਚ, ਅਤੇ ਉਸ ਤੋਂ ਬਾਅਦ ਫਿਰ ਮੇਰੀ ਸਿਲੈਕਸ਼ਨ ਹੋਈ, ਫਿਰ ਮੈਂ ਰੋਇੰਗ ਗੇਮ ਕੀਤੀ। ਉਹਦੇ ਵਿੱਚ ਹੁਣ ਤੱਕ ਮੈਂ ਸੱਤ ਮੈਡਲ ਲਏ ਨੇ ਅਤੇ ਮੇਰੇ ਕੋਲ ਕੁੱਲ ਮੈਡਲ 200 ਮੈਡਲ ਹੈਗੇ ਕੁੱਲ।
ਬੇਟਾ ਜੀ, ਜੋ ਵਾਟਰ ਬੋਟ ਗੇਮ ਤੁਸੀਂ ਕਰ ਰਹੇ ਹੋ ਅੱਜ ਕੱਲ੍ਹ, ਉਸ ਨੂੰ ਤੁਸੀਂ ਕਿਵੇਂ ਚੁਣਿਆ? ਇਹ ਵੀ ਕਿਹਾ ਜਾਂਦਾ ਹੈ ਕਿ ਇਹ ਸਾਰੀਆਂ ਗੇਮਾਂ ਨਾਲੋਂ ਇੱਕ ਅਲੱਗ ਗੇਮ ਹੈ।
ਮੈਂ ਪਹਿਲਾਂ ਅਥਲੈਟਿਕ ਕਰਦੀ ਸੀ ਅਤੇ ਮੇਰੀ ਸਿਲੈਕਸ਼ਨ ਲੁਧਿਆਣੇ ਵਿਖੇ ਹੋਈ ਸੀਗੀ ਅਤੇ ਮੈਂ ਉੱਥੇ ਜਾਣਾ ਸੀਗਾ, ਪਰ ਮੇਰੇ ਪਿਤਾ ਜੀ ਅਤੇ ਜਿਹੜੇ ਮੇਰੇ ਫਿਜ਼ੀਕਲ ਦੇ ਟੀਚਰ ਸੀਗੇ, ਉਹ ਮੈਨੂੰ ਕਹਿੰਦੇ ਵੀ ਤੂੰ ਇੱਕ ਵਾਰ ਇਹ ਗੇਮ ਨੂੰ ਟਰਾਈ ਕਰਕੇ ਦੇਖ, ਤਾਂ ਮੈਂ ਉਹਨਾਂ ਦੇ ਕਹਿਣੇ ਮੁਤਾਬਿਕ ਉੱਥੇ ਗਈ ਸੀ।
ਮੇਰਾ ਜਿਹੜਾ ਬੇਟਾ ਜੀ ਅਗਲਾ ਸਵਾਲ ਹੈ, ਤੁਹਾਨੂੰ ਜਿਹੜੀ ਇਹ ਵਾਟਰ ਬੋਟ ਗੇਮ ਕਰਦਿਆਂ ਨੂੰ ਕਦੇ ਡਰ ਨਹੀਂ ਲੱਗਿਆ? ਕਿਉਂਕਿ ਇਹ ਜਿਹੜੀ ਗੇਮ ਹੈ, ਇਹ ਜ਼ਿਆਦਾਤਰ ਮੁੰਡੇ ਹੀ ਖੇਡਦੇ ਨੇ।
ਨਹੀਂ ਸਰ, ਇਹਦੇ 'ਚ ਕੋਈ ਡਰ ਨਹੀਂ ਲੱਗਿਆ, ਪਰ ਜਦੋਂ ਅਸੀਂ ਫਸਟ ਟਾਈਮ ਗਏ ਤਾਂ ਥੋੜ੍ਹਾ ਡਰ ਲੱਗਿਆ, ਕਿਉਂਕਿ ਉਸ ਟਾਈਮ ਫਸਟ ਟਾਈਮ ਸੀਗਾ, ਪਰ ਉਸ ਤੋਂ ਬਾਅਦ ਸਾਨੂੰ ਆਦਤ ਪੈ ਗਈ ਤਾਂ ਡਰ ਨਹੀਂ ਲੱਗਿਆ।
ਹੁਣ ਤੱਕ ਤੁਸੀਂ ਕਿੰਨੇ ਪ੍ਰਾਈਜ਼ ਜਿੱਤ ਚੁੱਕੇ ਹੋ ਅਤੇ ਕਿੱਥੋਂ ਕਿੱਥੋਂ ਜਿੱਤ ਚੁੱਕੇ ਹੋ?
ਹੁਣ ਤੱਕ ਮੈਂ ਰੋਇੰਗ ਗੇਮ ਵਿੱਚ ਸੱਤ ਮੈਡਲ ਲਏ। ਪਹਿਲਾ ਮੈਡਲ ਮੇਰਾ ਖੇਡਾਂ ਵਤਨ ਪੰਜਾਬ 'ਚੋਂ ਆਇਆ, ਰੋਪੜ ਵਿਖੇ ਹੋਈਆਂ ਸੀ ਜੋ। ਫਿਰ ਇੰਡੋਰ ਰੋਇੰਗ ਚੈਂਪੀਅਨਸ਼ਿਪ ਹੋਈ ਸੀ ਸਟੇਟ ਲੈਵਲ ਬਠਿੰਡੇ, ਉੱਥੋਂ ਮੇਰੇ ਦੋ ਮੈਡਲ ਆਏ, ਇੱਕ ਸਿਲਵਰ, ਇੱਕ ਬਰੋਂਜ਼। ਹੁਣ ਖੇਡਾਂ ਵਤਨ ਪੰਜਾਬ ਦਾ ਭਾਗ ਦੂਜਾ ਹੋਇਆ ਸੀ, ਉਹਦੇ ਵਿੱਚ ਮੇਰੇ ਤਿੰਨ ਮੈਡਲ ਆਏ, ਤਿੰਨ ਸਿਲਵਰ, ਇੱਕ ਬਰੋਂਜ਼, ਚਾਰ ਮੈਡਲ ਆਏ। ਅਤੇ ਮੈਂ 2022 ਦੇ ਵਿੱਚ ਜੰਮੂ ਕਸ਼ਮੀਰ ਨੈਸ਼ਨਲ ਲਈ ਪਾਰਟੀਸਪੇਸ਼ਨ ਲਈ ਵੀ ਗਈ ਸੀ।
ਅਤੇ ਵਾਟਰ ਬੋਟ ਗੇਮ ਆ ਜਿਹੜੀ, ਇਹ ਤੁਸੀਂ ਕਿੰਨੇ ਸਾਲਾਂ ਤੋਂ ਕਰ ਰਹੇ ਹੋ ਅਤੇ ਕਿਹੜੀ ਕਲਾਸ ਤੋਂ ਸ਼ੁਰੂ ਕੀਤੀ ਸੀ ਅਤੇ ਹੁਣ ਤੁਸੀਂ ਕਿਹੜੀ ਕਲਾਸ 'ਚ ਹੋ?
ਵਾਟਰ ਸਪੋਰਟਸ ਮੈਨੂੰ ਕਰਦੀ ਨੂੰ ਡੇਢ ਸਾਲ ਹੋ ਗਏ। ਮੈਂ ਏਟਥ ਦੇ ਸਟਾਰਟਿੰਗ ਵਿੱਚ ਸ਼ੁਰੂ ਕੀਤੀ ਸੀ ਅਤੇ ਹੁਣ ਮੈਂ ਨਾਈਨਥ 'ਚ ਹੋ ਗਈ ਹਾਂ।
ਅਤੇ ਤੁਸੀਂ ਇਸ ਗੇਮ ਦੀ ਟ੍ਰੇਨਿੰਗ ਕਿੱਥੋਂ ਲਈ ਅਤੇ ਅੱਜ ਕੱਲ੍ਹ ਇਹ ਮਤਲਬ ਕਿ ਕਿੱਥੇ ਰਹਿ ਕੇ ਖੇਡ ਰਹੇ ਹੋ?
ਮੈਂ ਇਸ ਗੇਮ ਦੀ ਟ੍ਰੇਨਿੰਗ ਮੇਰੇ ਕੋਚ ਗੁਰਜਿੰਦਰ ਸਿੰਘ ਚੀਮਾ ਤੋਂ ਲਈ ਫਸਟ ਟਾਈਮ, ਅਤੇ ਹੁਣ ਇਹ ਗੇਮ ਮੈਂ ਰੋਪੜ ਵਿਖੇ ਹੋਸਟਲ ਵਿੱਚ PIS, Punjab State Institute of Sports hostel ਹੈ, ਉੱਥੇ ਰਹਿ ਕੇ ਲੈ ਰਹੀ ਹਾਂ।
ਅੱਛਾ, ਪਰਿਵਾਰ ਦੇ ਵਿੱਚੋਂ ਤੁਹਾਨੂੰ ਇਸ ਗੇਮ ਨੂੰ ਖੇਡਣ ਲਈ ਕਿਸ ਕਿਸ ਨੇ ਸਪੋਰਟ ਕੀਤੀ?
ਪਰਿਵਾਰ ਵਿੱਚੋਂ ਤਾਂ ਮੇਰੇ ਮਾਤਾ ਪਿਤਾ ਨੇ ਮੈਨੂੰ ਸਪੋਰਟ ਕੀਤੀ, ਸਭ ਤੋਂ ਜ਼ਿਆਦਾ ਸਪੋਰਟ ਮੈਨੂੰ ਮੇਰੇ ਮਾਤਾ ਪਿਤਾ ਦੀ ਮਿਲੀ।
ਅੱਗੇ ਜ਼ਿੰਦਗੀ ਦੇ ਬੇਟਾ ਜੀ ਕੀ ਟਾਰਗੇਟ ਨੇ, ਕੀ ਤੁਹਾਡੇ ਸੁਪਨੇ ਨੇ ਅਤੇ ਕਿੰਨੇ ਕੁ ਅੱਗੇ ਮਿਹਨਤ ਕਰਨ ਦੀ ਹੋਰ ਲੋੜ ਪਵੇਗੀ?
ਮੇਰਾ ਟਾਰਗੇਟ ਹੈ, ਮੈਂ ਕਮਾਂਡੋ ਆਫਿਸਰ ਬਣਨਾ ਚਾਹੁੰਦੀ ਹਾਂ ਅਤੇ ਮੈਨੂੰ ਲੱਗਦਾ ਹੈ ਕਿ ਮੈਨੂੰ ਉੱਥੇ ਤੱਕ ਪਹੁੰਚਣ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪਵੇਗੀ ਅਤੇ ਮੈਂ ਕਰਾਂਗੀ।
ਅਤੇ ਦਿਨ ਵਿੱਚ ਕਿੰਨੇ ਘੰਟੇ ਮਿਹਨਤ ਕਰਨੀ ਪਵੇਗੀ, ਤੁਹਾਨੂੰ ਕੀ ਲੱਗਦਾ?
ਮੈਨੂੰ ਤਾਂ ਲੱਗਦਾ ਵੀ ਸੁਬਾਹ ਅਸੀਂ ਜਾਂਦੇ ਹਾਂ, ਜੋ ਟਾਈਮ ਪਹਿਲਾਂ ਸਾਡਾ ਚੱਲ ਰਿਹਾ ਅਤੇ ਉਹ ਤੋਂ ਮੈਨੂੰ ਇੱਕ ਘੰਟਾ ਹੋਰ ਵੱਧ ਕੇ ਮਿਹਨਤ ਕਰਨੀ ਪਵੇਗੀ ਇਸ ਲਈ।
ਅੱਛਾ, ਇਸ ਗੇਮ ਦੇ ਵਿੱਚ ਜੋ ਤੁਸੀਂ ਅੱਜ ਕੱਲ੍ਹ ਖੇਡ ਰਹੇ ਹੋ, ਜਿਹਨੂੰ ਵਾਟਰ ਬੋਟ ਕਿਹਾ ਜਾਂਦਾ, ਅਤੇ ਇਹ ਗੇਮ ਦੇ ਵਿੱਚ ਤੁਸੀਂ ਆਪਣਾ ਆਈਡੀਅਲ, ਜਿਹਨੂੰ ਆਦਰਸ਼ ਕਹਿੰਦੇ ਆ, ਕਿਸ ਪਲੇਅਰ ਨੂੰ ਤੁਸੀਂ ਆਪਣਾ ਆਈਡੀਅਲ ਮੰਨਦੇ ਹੋ, ਕਿਹਨਾਂ ਵਰਗੇ ਬਣਨਾ ਚਾਹੁੰਦੇ ਹੋ?
ਇਸ ਗੇਮ ਵਿੱਚ ਸਾਡੇ ਵੀਰ ਜੀ ਹੈਗੇ ਆ ਸਤਨਾਮ ਸਿੰਘ ਮਾਨਸੇ ਤੋਂ, ਉਹ ਓਲੰਪਿਕ ਖੇਡ ਚੁੱਕੇ ਆ ਅਤੇ ਮੈਂ ਉਹਨਾਂ ਨੂੰ ਆਪਣਾ ਆਈਡਲ ਮੰਨਦੀ ਹਾਂ ਅਤੇ ਮੈਂ ਉਹਨਾਂ ਵਰਗਾ ਬਣਨਾ ਚਾਹੁੰਦੀ ਹਾਂ ਅਤੇ ਮੇਰਾ ਮਕਸਦ ਹੈ ਵੀ ਮੈਂ ਓਲੰਪਿਕ ਤੱਕ ਜਾਵਾਂ।
ਅਤੇ ਹੋਰ ਕੋਈ ਗੇਮ ਖੇਡੀ ਹੈ ਇਸ ਤੋਂ ਇਲਾਵਾ, ਅਤੇ ਉਹਦੇ ਵਿੱਚ ਕੀ ਕੀ ਤੁਹਾਡੀਆਂ ਪ੍ਰਾਪਤੀਆਂ ਨੇ, ਕਿੰਨੇ ਮੈਡਲ ਜਿੱਤੇ ਆ?
ਮੈਂ ਇਸ ਤੋਂ ਇਲਾਵਾ ਅਥਲੈਟਿਕ ਦੇ ਵਿੱਚ 100 metre race, long jump, relay race, shot put ਹੋਰ ਗੇਮਸ ਕੀਤੀਆਂ ਨੇ। ਇਹਨਾਂ ਵਿੱਚ ਮੈਂ ਜਿੱਥੇ ਵੀ ਗਈ, ਹਰ ਵਾਰ ਮੇਰਾ ਗੋਲਡ ਹੀ ਆਉਂਦਾ ਰਿਹਾ ਅਤੇ ਇਹਦੇ ਵਿੱਚ ਮੈਂ ਬਹੁਤ ਸਾਰੇ ਮੈਡਲ ਹਾਸਿਲ ਕੀਤੇ।
ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀਆਂ ਸਮਾਜ ਦੇ ਵਿੱਚ ਹੋਰ ਲੜਕੀਆਂ ਨੇ, ਉਹਨਾਂ ਨੂੰ ਕੀ ਤੁਸੀਂ ਆਪਣਾ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੋਰ ਲੜਕੀਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਵੀ ਤੁਸੀਂ ਵੀ ਮਿਹਨਤ ਕਰੋ ਅਤੇ ਸਪੋਰਟਸ ਕੋਟੇ 'ਚ ਜਾਓ ਕਿ ਸਭ ਤੋਂ ਜ਼ਿਆਦਾ ਲਾਭ ਤੁਹਾਨੂੰ ਸਪੋਰਟਸ ਕੋਟੇ 'ਚ ਮਿਲੂਗਾ।
ਹਾਂਜੀ, ਦੱਸ ਦਈਏ ਕਿ ਇਹ ਸਨ ਬੇਟੀ ਗਗਨਪ੍ਰੀਤ ਕੌਰ, ਜਿਨ੍ਹਾਂ ਨੇ ਵਾਟਰ ਬੋਟ ਦੇ ਅਥਲੈਟਿਕ ਗੇਮਾਂ ਦੇ ਵਿੱਚ ਬਹੁਤ ਹੀ ਉੱਚੀਆਂ ਪੁਲਾਂਘਾਂ ਪੁੱਟੀਆਂ ਅਤੇ ਬਹੁਤ ਹੀ ਮਤਲਬ ਕਿ ਟਾਰਗੇਟ ਜਿਹੜੇ ਉਹ ਸਰ ਕੀਤੇ ਅਤੇ ਵਧੀਆ ਗੇਮ ਕਰਦੇ ਹੋਏ ਅਤੇ ਬਰਾਊਨ, ਸਿਲਵਰ ਅਤੇ ਗੋਲਡ ਮੈਡਲ ਪ੍ਰਾਪਤ ਕੀਤੇ ਅਤੇ ਇੱਕ ਛੋਟੇ ਜਿਹੇ ਪਿੰਡ ਕੋਟਦੁੰਨਾ 'ਚੋਂ ਉੱਠ ਕੇ ਇਹ ਬੱਚੀ ਨੇ ਉਹਨਾਂ ਹੋਰ ਕੁੜੀਆਂ ਜੋ ਮਾਪੇ ਕਹਿੰਦੇ ਆ ਵੀ ਕੁੜੀਆਂ ਕੁਝ ਵੀ ਨਹੀਂ ਕਰ ਸਕਦੀਆਂ, ਪਰ ਇਹ ਕੁੜੀ ਨੇ, ਗਗਨਪ੍ਰੀਤ ਕੌਰ ਨੇ ਸਮਾਜ ਨੂੰ ਕਰਕੇ ਵਿਖਾਇਆ। ਜਿੱਥੇ ਇਹਨਾਂ ਨੇ ਆਪਣੇ ਸਕੂਲ ਦਾ ਨਾਂ ਰੌਸ਼ਨ ਕੀਤਾ, ਉੱਥੇ ਆਪਣੇ ਮਾਪਿਆਂ ਦਾ ਨਾਂ ਵੀ ਰੌਸ਼ਨ ਕੀਤਾ ਅਤੇ ਆਪਣੇ ਜ਼ਿਲ੍ਹੇ ਦਾ ਵੀ ਮਾਣ ਵਧਾਇਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਦੁਆ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। Prime News Network ਚੈਨਲ 'ਤੇ ਤੁਹਾਡਾ ਸਵਾਗਤ ਹੈ। ਇਹ ਹਨ ਬੇਟੀ ਗਗਨਪ੍ਰੀਤ ਕੌਰ ਦੇ ਪਿਤਾ ਜੀ ਸਰਦਾਰ ਰਾਮਦਾਸ ਸਿੰਘ ਜੀ। ਅਤੇ ਰਾਮਦਾਸ ਸਿੰਘ ਜੀ, ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਵੀਰ ਜੀ।
ਰਾਮਦਾਸ ਜੀ, ਮੇਰਾ ਤੁਹਾਨੂੰ ਇਹ ਸਵਾਲ ਹੈ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜੀ ਬੱਚੀ ਗਗਨਪ੍ਰੀਤ ਕੌਰ ਹੈ, ਵੀ ਇਹਨੂੰ ਜਿਹੜੀ ਖੇਡਾਂ ਦੇ ਵਿੱਚ ਜਿਹੜਾ ਪ੍ਰੇਰਿਤ ਕਿਸ ਨੇ ਕੀਤਾ ਅਤੇ ਤੁਹਾਡਾ ਕੀ ਕੀ ਯੋਗਦਾਨ ਰਿਹਾ ਇਹਦੇ ਵਿੱਚ?
ਖੇਡਾਂ ਦੇ ਵਿੱਚ ਜੀ ਯੋਗਦਾਨ ਤਾਂ ਜੀ ਟੀਚਰਾਂ ਦੇ ਰਹੇ ਜ਼ਿਆਦਾਤਰ ਤਾਂ, ਅਤੇ ਬਾਕੀ ਆਪਣੇ ਝਲੂਰ ਦੇ ਵਿੱਚੋਂ ਫੌਜੀ ਮੁੰਡੇ ਸੀਗੇ, ਉਹਨਾਂ ਦਾ ਬਹੁਤ ਜ਼ਿਆਦਾ ਰਿਹਾ ਹੈਗਾ, ਉਹਨਾਂ ਸਪੋਰਟ ਪੂਰੀ ਕੀਤੀ ਹੈਗੀ ਜੀ। ਬਾਕੀ ਜਿਹੜੇ ਹਰਮੇਲ ਸਿੰਘ ਮੇਲੀ ਨੇਗੇ ਜੀ, ਉਹਨਾਂ ਨੇ ਆਪਣੇ ਸੰਘੇੜਿਆਂ ਦੇ ਨੇਗੇ, ਉਹਨਾਂ ਦਾ ਬਹੁਤ ਜ਼ਿਆਦਾ ਰਿਹਾ ਜੀ। ਇਹ ਗੇਮ ਦੇ ਵਿੱਚ ਜਾਣਾ ਨਹੀਂ ਸੀ ਚਾਹੁੰਦੀ ਜੀ।
ਜੀ।
ਫਿਰ ਉਹਨਾਂ ਤੋਂ ਕਲਾਸ ਲਵਾਈ ਜੀ। ਫਿਰ ਉਹਨਾਂ ਨੇ ਕਿਹਾ ਵੀ ਪੁੱਤ ਤੂੰ ਜਾ। ਫਿਰ ਉਹਨਾਂ ਦੀ ਯਾਨੀ ਕਿ 2-3 ਦਿਨ ਇਹਨਾਂ ਤੋਂ ਕਲਾਸ ਲਾਈ, ਉਹ ਤੋਂ ਬਾਅਦ ਇਹ ਗਈ। ਇਹ ਯਾਨੀ ਕਿ ਕਹਿੰਦੀ ਸੀ ਮੈਂ ਐਥਲੀਟ ਹੀ ਬਣਨਾ ਗਾ। ਇਹ ਰੇਸ ਦੇ ਵਿੱਚ ਹੀ ਯਾਨੀ ਕਿ ਦੀ ਜਾਂਦੀ ਵੀ ਸੀ, ਇਹਨੂੰ ਬਹੁਤ ਦੂਰ ਤੱਕ ਮੈਂ ਓਪਨ ਦੇ ਵਿੱਚ ਭਜਾਉਂਦਾ ਰਿਹਾ ਗਾ। 10 ਕੁ ਸਾਲ ਦੀ ਸੀਗੀ ਸਾਰੀ, ਓਪਨ ਦੇ ਵਿੱਚੋਂ ਘੱਲ ਕਲਾਂ ਕਿੱਥੇ ਰਹਿ ਗਏ ਜੀ, ਮੋਗੇ ਲਵੇ, ਇੱਧਰ ਬਹੁਤ ਦੂਰ ਦੂਰ ਤੱਕ ਮੈਂ ਲੈ ਕੇ ਜਾਂਦਾ ਰਿਹਾ ਗਾ ਜੀ। ਸੱਤ ਥਾਵੇਂ ਦੇ ਟਰਾਇਲ ਹੋਏ, ਸੱਤਾਂ ਥਾਵੇਂ ਗੁਰੂ ਦੀ ਕਿਰਪਾ ਹੋਈ ਜੀ, ਪਾਸ ਹੋ ਗਈ ਸੀਗੀ ਅਤੇ ਉਦੋਂ ਬਾਅਦ ਦੇ ਵਿੱਚ ਹੁਣ ਆਹ ਇੱਥੇ ਹੈਗੀ ਜੀ।
ਕਹਿਣ ਦਾ ਭਾਵ ਕਿ ਪਰਿਵਾਰ ਦੀ ਫੁੱਲ ਸਪੋਰਟ ਰਹੀ ਹੈ। ਅਤੇ ਮੈਨੂੰ ਇਹ ਮਨ ਦੇ ਵਿੱਚ ਇੱਕ ਸਵਾਲ ਆ ਰਿਹਾ ਸੀ ਵੀ ਜਿੱਦਾਂ ਸਮਾਜ ਦੇ ਵਿੱਚ ਇਹ ਆ ਵੀ ਆਪਾਂ ਕੁੜੀਆਂ ਜਿਹੜੇ ਇੱਕ ਰੀਤ ਜਿਹੀ ਬਣੀ ਹੋਈ ਆ, ਆਪਾਂ 10 ਜਾਂ 12 ਪੜ੍ਹਾ ਕੇ ਕੁੜੀ ਦਾ ਵਿਆਹ ਕਰ ਦੇਣਾ, ਪਰ ਤੁਸੀਂ ਧੰਨਤਾ ਦੇ ਯੋਗ ਹੋ, ਮਤਲਬ ਕਿ ਬੱਚੀ ਨੂੰ ਜਿਹੜੀ ਤੁਹਾਡੇ ਸੋਚ ਦੇ ਮੁਤਾਬਕ ਆ, ਬੱਚੀ ਖੇਡਾਂ ਦੇ ਵਿੱਚ ਇੰਨੀਆਂ ਮੱਲਾਂ ਮਾਰ ਰਹੀ ਹੈ। ਅਤੇ ਕਦੇ ਸਮਾਜ ਦੇ ਵਿੱਚ ਰਹਿੰਦੇ ਹੋਏ ਕਿਸੇ ਰਿਸ਼ਤੇਦਾਰ ਜਾਂ ਆਂਢ ਗੁਆਂਢ ਨੇ ਇਹ ਵਿਰੋਧ ਨਹੀਂ ਕੀਤਾ ਵੀ ਤੁਸੀਂ ਬੱਚਿਆਂ ਨੂੰ ਕਿਹੜੇ ਪਾਸੇ ਲਾ ਰਹੇ ਹੋ?
ਨਹੀਂ ਜੀ, ਆਪਣਾ ਕਿਸੇ ਨੇ ਵਿਰੋਧ ਨਹੀਂ ਕੀਤਾ, ਨਾ ਕਿਸੇ ਰਿਸ਼ਤੇਦਾਰ ਨੇ, ਨਾ ਕਿਸੇ ਭੈਣ ਭਾਈ ਨੇ, ਅਤੇ ਸਪੋਰਟ ਹੀ ਕੀਤੀ ਆਪਣੀ ਤਾਂ ਜੀ। ਕਿਉਂਕਿ ਮੈਂ ਆਪ ਗੇਮ ਪਹਿਲਾਂ ਕਰਨ ਦਾ ਕਰਕੇ, ਜਾਂ ਤਾਂ ਇੱਦਾਂ ਨਹੀਂ ਸੀਗਾ ਮੈਨੂੰ ਕਹਿੰਦੇ ਹੈਗੇ ਵੀ ਆਪ ਗੇਮ ਕਰਦਾ ਪਹਿਲਾਂ ਤੋਂ, ਵੀ ਇਹ ਬੱਚਿਆਂ ਨੂੰ ਨਹੀਂ ਰੋਕਦਾ ਹੈਗਾ। ਮੈਨੂੰ ਯਾਨੀ ਕਿ ਕਿਸੇ ਨੇ ਨਹੀਂ ਇਹ ਗੱਲ ਕਹੀ ਹੈਗੀ, ਸਪੋਰਟ ਹੀ ਕਰੀ ਹੈ ਮੇਰੀ ਸਾਰਿਆਂ ਨੇ।
ਅਤੇ ਕਿਸੇ ਤੁਸੀਂ ਹੁਣ ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਜਾਂ ਪੰਜਾਬ ਸਰਕਾਰ ਨੇ ਤੁਹਾਡੀ ਬੱਚੀ ਦੀ ਜਾਂ ਕਿਸੇ MLA ਨੇ ਲਾ ਲਓ, ਜਾਂ ਧਾਰਮਿਕ ਸ਼ਖਸੀਅਤ ਨੇ ਲਾ ਲਓ, ਜਾਂ ਸਮਾਜ ਦੇ ਵਿੱਚ ਰਹਿੰਦੇ ਕਿਸੇ ਸੰਸਥਾ ਨੇ ਲਾ ਲਓ, ਜਾਂ NGO ਨੇ, ਕਿਸੇ ਨੇ ਕੋਈ ਮਦਦ ਕੀਤੀ ਅੱਜ ਤੱਕ ਜਾਂ ਨਹੀਂ?
ਨਹੀਂ ਜੀ, ਮਦਦ ਕਿਸੇ ਨੇ ਨਹੀਂ ਕਰੀ ਹੈਗੀ ਜੀ। ਸੰਸਥਾ ਨੂੰ ਜੀ, ਜਥੇਬੰਦੀਆਂ ਨੂੰ ਵੀ ਅਤੇ ਸਰਕਾਰ ਨੂੰ ਵੀ ਚਾਹੀਦਾ ਗਾ ਜੀ ਹੈਲਪ ਬੱਚਿਆਂ ਦੀ ਵੱਧ ਤੋਂ ਵੱਧ ਕਰਨ। ਜਿਵੇਂ ਹੁਣ ਬੱਚੀ ਹੁਣ ਇਹ ਗੇਮ ਕਰ ਰਹੀ ਹੈਗੀ ਐਡੀ ਦੂਰ, ਇਹੀ ਜਾਣੀ ਕਿ ਦੀ ਜੇ ਆਪਣਾ ਕਿਸੇ ਵੀ ਲਵੇ ਨਹਿਰਾਂ ਪੈਂਦੀਆਂ ਨੇ, ਇਹਦੇ ਉੱਪਰ ਝੀਲ ਵਾਂਗੂ ਉਹ ਚੀਜ਼ ਬਣਾਈ ਜਾਵੇ, ਇੱਥੇ ਪ੍ਰੈਕਟਿਸ ਹੋਵੇ। ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹੀ ਗੱਲ ਕਹਿਣਾ ਗਾ ਵੀ ਉਹ ਆਪਣੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਕੋਈ ਵੱਡਾ ਇਹ ਵਿੰਗ ਬਣਾਇਆ ਜਾਵੇ, ਬੱਚਿਆਂ ਅਤੇ ਬੱਚੀਆਂ ਦੀ ਇੱਥੇ ਪ੍ਰੈਕਟਿਸ ਕਰਾਈ ਜਾਵੇ, ਬਾਹਰੋਂ ਕੋਚ ਰੱਖੇ ਜਾਣ। ਜਿਵੇਂ ਹੁਣ ਆਪਣੇ ਬੱਚੇ ਬਹੁਤ ਦੂਰ ਜਾਂਦੇ ਨੇਗੇ, ਹੁਣ ਮੈਂ <clears throat> ਜਾ ਰਿਹਾ ਗਾ, ਇਹ ਸਵੇਰੇ ਜਾਂਦਾ ਉਰੋਂ 7 ਵਾਲੀ ਬੱਸ ਚੜ੍ਹਦਾ ਜੀ, 6:30 ਵਾਲੀ, ਸ਼ਾਮ ਨੂੰ 7:30 8 ਵਜੇ ਘਰੇ ਵੜਦਾ। ਬੱਚੇ ਨੂੰ ਛੱਡ ਕੇ ਆਉਣਾ ਜਿੱਦੇ, ਜਿੱਦੇ ਲੈ ਕੇ ਆਉਣਾ ਉੱਦੇ ਵੀ ਇਹੀ ਕੰਮ ਹੁੰਦਾ ਜੀ। ਦੂਰ ਬਹੁਤ ਪੈ ਜਾਂਦਾ ਜੀ, ਐਡੀ ਦੂਰ ਜਿਹੜਾ ਆਪਾਂ ਜਾਂਦੇ ਆਂਗੇ। ਅਤੇ ਬਾਕੀ ਸਿਰੇ ਜਿਵੇਂ ਕੋਈ ਗਰੀਬ ਬੱਚਾ ਗਾ ਬਿਲਕੁਲ ਹੀ, ਉਹਨੂੰ ਤਾਂ ਐਡੀ ਦੂਰ ਛੱਡ ਕੇ ਆਉਣਾ ਹੀ ਬਹੁਤ ਔਖਾ ਜੀ। ਕਿਉਂ ਐਡੀ ਦੂਰ ਜਾਂਦਾ ਗਾ ਜੀ, 1000 ਰੁਪਇਆ ਮਾਮੂਲੀ ਗੱਲ ਆ? ਜਿਹੜਾ ਦਿਹਾੜੀ ਕਰਦਾ ਗਾ ਅੱਜ, ਦਿਹਾੜੀਦਾਰ ਬੰਦਾ ਗਾ, ਉਹਦੀ 400-450 ਰੁਪਏ ਦਿਹਾੜੀ ਹੈਗੀ, ਉਹਦਾ 1000 ਰੁਪਇਆ ਲੱਗੂਗਾ, ਨਾਲੇ ਦਿਹਾੜੀ ਫੁੱਟੂਗੀ, 1500 'ਚ ਪੈਂਦਾ ਗਾ ਜੀ। ਕੁਛ ਖਾਂਦਾ ਪੀਂਦਾ ਆਪਦਾ, 1500 2000 ਰੁਪਏ ਇੱਕ ਗੇੜੇ ਦਾ ਜੀ ਮਾਮੂਲੀ ਫੁੱਟ ਜਾਂਦਾ ਜੀ ਇੱਥੇ। ਇਹ ਸਰਕਾਰ ਨੂੰ ਇੰਨਾ ਕੁ ਚਾਹੀਦਾ, ਜੋ ਬੱਚੇ ਇਹ ਅਕੈਡਮੀਆਂ ਦੇ ਵਿੱਚ ਵੀ ਨੇ, ਮੈਂ ਤਾਂ ਇਹ ਵੀ ਕਹਿ ਰਿਹਾ ਗਾ, ਉਹਨਾਂ ਨੂੰ ਵੀ ਜਿੰਨੀ ਕੁ ਮਦਦ ਹੋ ਸਕੇ ਉਹ ਕਰਨ, ਵੱਧ ਤੋਂ ਵੱਧ, ਥੋੜ੍ਹੀ ਕਰ ਦੇਣ, ਬਹੁਤੀ ਕਰ ਦੇਣ ਜੀ। ਕਿਉਂ ਜਿਹੜਾ ਗਰੀਬ ਬੱਚਾ ਗਾ, ਬਾਹਲੇ ਤਾਂ ਇਸ ਦੇ ਵਿੱਚ ਗਰੀਬ ਘਰਾਂ ਦੇ ਬੱਚੇ ਨੇ, ਉਹ ਤੋਰ ਨਹੀਂ ਰਹੇ। ਖਰਚਾ ਹੁੰਦਾ ਜੀ ਉੱਥੇ, ਉਹ ਤਾਂ ਹੋਸਟਲ ਵੱਲੋਂ ਉੱਥੇ ਸਾਰਾ ਕੁਛ ਫ੍ਰੀ ਹੈਗਾ ਬੇਟੀ ਦਾ, ਫਿਰ ਵੀ ਜਾਣੀ ਕਿ ਖਰਚਾ ਉੱਥੇ ਹੀ 5-4 ਹਜ਼ਾਰ ਰੁਪਏ ਮਹੀਨੇ ਦਾ ਆ ਜਾਂਦਾ ਜੀ। ਜਿਹੜੇ ਗਰੀਬ ਘਰਾਂ ਦੇ ਬੱਚੇ ਨੇ ਉਹ ਨਾ ਇੱਦਾਂ ਹੀ ਬਹੁਤ ਆ ਐਂ ਰਹੇ ਪਏ ਨੇਗੇ, ਕਿਉਂਕਿ ਘਰੇ ਗਰੀਬੀ ਹੈਗੀ। ਅਗਲਾ ਮਾਂ ਪਿਓ ਵੀ ਚੀਜ਼ ਸੋਚਦਾ ਗਾ ਵੀ ਮੈਂ ਬੱਚਿਆਂ ਨੂੰ ਕਿੱਥੇ ਤੋਰਾਂ, ਮੈਂ ਕਿੱਥੋਂ ਇੰਨਾ ਪੈਸਾ ਲੈ ਕੇ ਆਊਂਗਾ। ਅੱਜ ਰੋਟੀ ਦਾ ਫਿਕਰ ਆ ਜੀ। ਜਿਹੜਾ ਗਰੀਬ ਬੱਚੇ ਨੇਗੇ, ਗਰੀਬ ਘਰਾਂ ਦੇ ਬੱਚੇ ਨੇਗੇ, ਉਹਨਾਂ ਮਾਂ ਬਾਪ ਨੂੰ ਇਹ ਫਿਕਰ ਆ ਵੀ ਸ਼ਾਮ ਨੂੰ ਅਸੀਂ ਬੱਚਿਆਂ ਨੂੰ ਰੋਟੀ ਖਵਾ ਸਕਦੇ ਹੈਗੇ। ਬਹੁਤ ਔਖਾ ਗਾ ਜੀ।
ਸਰਦਾਰ ਰਾਮਦਾਸ ਸਿੰਘ ਜੀ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਬੱਚਿਆਂ ਦੇ ਜੋ ਖਾਸ ਕਰ ਬੱਚੀਆਂ ਨੇ, ਉਹਨਾਂ 'ਚ ਟੈਲੈਂਟ ਬਹੁਤ ਹੈ, ਪਰ ਇੱਕ ਗਰੀਬੀ ਕਰਕੇ ਉਹ ਜਿਹੜਾ ਆਪਣਾ ਟੈਲੈਂਟ ਆ ਉਹ ਨਹੀਂ ਦਿਖਾ ਸਕਦੀਆਂ। ਇਸ ਕਰਕੇ ਇਹਨਾਂ ਦੀ ਪੰਜਾਬ ਸਰਕਾਰ ਨੂੰ ਗੁਹਾਰ ਹੈ, ਬੇਨਤੀ ਹੈ ਕਿ ਪੰਜਾਬ ਸਰਕਾਰ, ਖਾਸ ਕਰ ਸਾਡੇ ਪੰਜਾਬ ਦੇ ਮੁੱਖ ਮੰਤਰੀ CM Bhagwant Singh ਮਾਨ ਨੂੰ ਖੇਡਾਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ। ਜਿਹੜੀਆਂ ਗਰੀਬ ਬੱਚੀਆਂ ਆਪਣੀ ਗਰੀਬੀ ਕਾਰਨ ਨਹੀਂ ਖੇਡ ਸਕਦੀਆਂ, ਉਹਨਾਂ ਦੇ ਵਿੱਚ ਟੈਲੈਂਟ ਪੂਰਾ ਹੈਗਾ, ਉਹ ਸਰਕਾਰ ਨੂੰ ਉਹਨਾਂ ਬੱਚਿਆਂ ਦੀ, ਉਹਨਾਂ ਪਰਿਵਾਰਾਂ ਦੀ ਬਾਂਹ ਫੜਨ ਦੀ ਲੋੜ ਹੈ।
ਅਤੇ ਰਾਮਦਾਸ ਜੀ ਦਾ ਇਹ ਵੀ ਕਹਿਣਾ ਹੈ ਕਿ ਬੱਚਿਆਂ ਨੂੰ ਜੋ ਪ੍ਰੈਕਟਿਸ ਲਈ, ਖੇਡਾਂ ਲਈ ਪ੍ਰੈਕਟਿਸ ਕਰਨ ਵਾਸਤੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਜੋ ਸਾਨੂੰ ਲੈ ਕੇ ਜਾਣਾ ਪੈਂਦਾ, ਅਤੇ ਪੰਜਾਬ ਸਰਕਾਰ ਸਾਡੇ ਹੀ ਜ਼ਿਲ੍ਹਿਆਂ ਦੇ ਅੰਦਰ, ਸਾਡੇ ਨੇੜੇ ਦੇ ਇਲਾਕਿਆਂ ਦੇ ਵਿੱਚ ਇੱਕ ਵੱਡੇ ਸਟੇਡੀਅਮ ਬਣਾਵੇ ਕਿ ਜਿੱਥੇ ਅਸੀਂ ਸੌਖੇ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਸਮੇਂ ਸਿਰ ਜਾ ਕੇ ਪ੍ਰੈਕਟਿਸ ਕਰਵਾ ਸਕੀਏ। Prime News Network ਤੋਂ ਕੈਮਰਾਮੈਨ ਅਮਨਦੀਪ ਸਿੰਘ ਭੋਤਨਾ ਅਤੇ ਕਰਮਜੀਤ ਸਿੰਘ ਗਾਦਰਾ ਦੇ ਨਾਲ ਗੁਰਮੀਤ ਸਿੰਘ, ਬਰਨਾਲਾ।